ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਅਪੀਲ ਕਰਨ ਜਾ ਰਹੇ ਹਾਂ, ਜਿਹੜੇ ਲੋਕ ਧੀਆਂ ਤੋਂ ਨਫ਼ਰਤ ਕਰਦੇ ਹਨ ਕਿ ਜਦੋਂ ਕਿਸੇ ਦੇ ਘਰ ਧੀ ਹੁੰਦੀ ਆ, ਲੋਕ ਕਹਿ ਦਿੰਦੇ ਪੱਥਰ ਆ ਗਿਆ। ਤਾਂ ਸਾਨੂੰ ਧੀਆਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ। ਇਹ ਸਾਡੇ ਛੋਟੇ ਭਾਈ ਦੇ ਬੱਚੇ ਆ, ਪਹਿਲੀ ਲੜਕੀ ਹੋਈ, ਫਿਰ ਬੇਟਾ ਹੋਇਆ, ਕਿ ਜਦੋਂ ਇਹਨੇ ਜਨਮ ਲਿਆ ਅਸੀਂ ਬਹੁਤ ਖੁਸ਼ੀ ਮਨਾਈ ਵੀ ਚੱਲ ਧੀ ਆਈ ਤਾਂ ਫਿਰ ਕਿੱਡੀ ਕੁ ਗੱਲ ਹੈ। ਧੀਆਂ ਵੀ ਇੱਕ ਮਤਲਬ ਵੀ ਇੱਕ ਬਹੁਤ ਵੱਡੀ ਕੁਦਰਤ ਦੀ ਦਾਤ ਹੈ, ਰੱਬ ਦੀ ਦਾਤ ਹੈ, ਕਿਉਂਕਿ ਭੈਣ ਭਰਾ ਦੀ ਜੋੜੀ ਸਜਦੀ ਹੈ। ਜਿਹੜੇ ਲੋਕ ਧੀਆਂ ਤੋਂ ਨਫ਼ਰਤ ਕਰਦੇ ਆ, ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ, ਕਈ ਕਹਿੰਦੇ ਜੀ ਮੁੰਡਿਆਂ ਦੀਆਂ ਜੋੜੀਆਂ ਸਜਦੀਆਂ। ਅਸੀਂ ਉਹਨਾਂ ਲੋਕਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਵੀ ਜਦੋਂ ਤੁਸੀਂ ਮੁੰਡਾ ਵਿਆਹ ਕੇ ਲਿਆਉਣੇ, ਕਿਸੇ ਦੀ ਧੀ ਨੂੰ ਵਿਆਹ ਕੇ ਲਿਆਉਣੇ ਨਾ, ਤੁਹਾਡੇ ਘਰ ਦਾ ਜਿਹੜਾ ਸ਼ਿੰਗਾਰ ਉਹ ਕਿਸੇ ਦੀ ਧੀ ਬਣਦੀ ਹੈ। ਤਾਂ ਇਸ ਵਾਸਤੇ ਹਰ ਮਾਂ ਦਾ ਫਰਜ਼ ਬਣਦਾ ਹੈ ਵੀ ਇੱਕ ਰੱਬ ਦੇ ਘਰੋਂ ਦਾਤ ਧੀ ਦੀ ਮੰਗਣੀ ਚਾਹੀਦੀ ਹੈ। ਇਹ ਮਾਂ ਦੀ ਇੱਛਾ ਹੋਣੀ ਚਾਹੀਦੀ ਹੈ, ਇਹ ਪਰਿਵਾਰ ਦੀ ਇੱਛਾ ਹੋਣੀ ਚਾਹੀਦੀ ਹੈ, ਕਿਉਂਕਿ ਧੀਆਂ ਦੇ ਨਾਲ ਇਨਸਾਨ ਨੂੰ ਬਹੁਤ ਸਾਰੀ ਸੋਝੀ ਆਉਂਦੀ ਹੈ, ਬਹੁਤ ਸਾਰਾ ਗਿਆਨ ਆਉਂਦਾ ਹੈ, ਸਮਾਜ ਦੀ ਸੋਝੀ ਆਉਂਦੀ ਹੈ। ਤਾਂ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਵੀ ਤੁਹਾਡੇ ਘਰ ਕੋਈ ਬੱਚਾ ਜਨਮ ਲੈਂਦਾ ਹੈ, ਤਾਂ ਇੱਕ ਮਤਲਬ ਕਿ ਰੱਬ ਤੋਂ ਧੀ ਦੀ ਦਾਤ ਜ਼ਰੂਰ ਮੰਗਿਆ ਕਰੋ। ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਹੈ, ਉਹ ਵੀ ਸੋਚੋ ਤੁਸੀਂ। ਤਾਂ ਜੇ ਆਪਾਂ ਵੰਡ ਕੇ ਰੱਬ ਦੇ ਘਰੋਂ ਦਾਤ ਮੰਗ ਲਈਏ, ਇਹ ਸਾਨੂੰ ਦਾਤ ਧੀ ਦੀ ਜਿਹੜੀ ਸਭ ਤੋਂ ਮਤਲਬ ਵੀ ਵੱਡੀ ਦਾਤ ਹੈ। ਭੈਣ ਭਰਾ ਦੀ ਜੋੜੀ ਮੰਗਣੀ ਚਾਹੀਦੀ ਹੈ ਤੇ ਭੈਣ ਭਰਾ ਦੀ ਜੋੜੀ ਬਹੁਤ ਸਜਦੀ ਹੈ। ਜਿਹੜਾ ਮਤਲਬ ਵੀ ਧੀ ਮਾਂ ਦਾ ਦੁੱਖ ਵੇਂਹਦੀ ਹੈ, ਧੀ ਇੱਕ ਵੱਖਰਾ ਹੀ ਪਿਆਰ ਹੁੰਦਾ ਹੈ। ਤਾਂ ਇਸ ਵਾਸਤੇ ਰੱਖੜੀ ਵਾਲੇ ਮਤਲਬ ਵੀ ਤਿਉਹਾਰ ਸਾਰੇ ਖਤਮ ਹੋ ਜਾਂਦੇ ਜਿਹਦੇ ਘਰ ਭੈਣ ਨਾ ਹੋਵੇ, ਤਾਂ ਇੱਕ ਧੀ ਦੇ ਨਾਲ ਕਿੰਨਾ ਲੰਮਾ ਰਿਸ਼ਤਾ ਜੁੜਦਾ ਹੈ। ਤਾਂ ਇਸ ਵਾਸਤੇ ਅਸੀਂ ਉਹਨਾਂ ਲੋਕਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ, ਧੀਆਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ, ਧੀਆਂ ਨੂੰ ਆਉਣਾ ਚਾਹੀਦਾ, ਆਉਣਾ ਧੀ ਨੇ ਵੀ ਆਉਣਾ ਹੀ ਹੈ, ਧੀ ਕਿੱਧਰ ਜਾਵੇ। ਤਾਂ ਇਸ ਵਾਸਤੇ ਅਸੀਂ ਅੱਜ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਆਏ ਹਾਂ ਕਿ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਵੀ ਪਵਿੱਤਰ ਗੁਰਬਾਣੀ ਦੇ ਵਿੱਚ ਆਖਿਆ, "ਸੋ ਕਉ ਮੰਦਾ ਆਖੀਐ ਜਿਸ ਜੰਮੇ ਰਾਜਾ ਰਾਣ", ਕਿ ਗੁਰੂ ਸਾਹਿਬਾਨਾਂ ਨੇ ਵੀ ਧੀ ਨੂੰ ਬਹੁਤ ਵੱਡਾ ਦਰਜਾ ਦਿੱਤਾ, ਸ੍ਰੀ ਗੁਰੂ ਨਾਨਕ ਸਾਹਿਬ ਨੇ। ਤਾਂ ਸਾਨੂੰ ਧੀਆਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ। ਤਾਂ ਇਸ ਵਾਸਤੇ ਹਰ ਧੀ ਇੱਕ ਹਰ ਘਰ ਹੋਣੀ ਚਾਹੀਦੀ ਹੈ। ਇਹ ਰੱਬ ਦੇ ਘਰੋਂ ਹਰ ਇੱਕ ਮਾਂ ਦਾ ਫਰਜ਼ ਬਣਦਾ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਜਿਹੜੇ ਲੋਕ ਧੀਆਂ ਤੋਂ ਨਫ਼ਰਤ ਕਰਦੇ ਆ ਕਿ ਹਰ ਇੱਕ ਮਾਂ ਇੱਕ ਜਿਹੜੀ ਧੀ ਦੀ ਦਾਤ ਰੱਬ ਦੇ ਘਰੋਂ ਲੈਣੀ ਚਾਹੀਦੀ ਹੈ, ਮੰਗਣੀ ਚਾਹੀਦੀ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।